ਥੈਂਕ ਯੂ ਸੀਟੀ ਜੀ ਗਲੀ ਨੰਬਰ 5 ਗਲੀ ਨੰਬਰ 5 ਜੀ ਆਂਦੀ ਬਾਨ ਮੈਡਮ ਪਲੀਜ਼ ਆਡੀ ਰੋਕੋ ਰਿਕਵੈਸਟ ਕਰੋ ਕਿਉਂਕਿ ਸੇ ਬਾਰ ਬਾਰ ਅਸੀਂ ਬਾਰ ਬਾਰ ਧੰਨਵਾਦ ਅਸੀਂ ਸਾਡੇ ਬੱਚੇ ਇੱਥੇ ਮਿਲਦਾ ਹੈ ਕਿਰਪਾ ਕਰੇ ਜੀ ਮੈਨੂੰ ਆਡੀ ਹੈ ਨੰਬਰ 3 ਮਿਲ ਰਿਹਾ ਹੈ ਬਾਬਾ ਜੀ ਸਰਦ ਨਾ ਪਾਣੀ ਤੇ ਨਾ ਸਾਡਾ ਨਾਮ ਕੀ ਟੋਟਾ ਪ੍ਰੇਮ ਸਿੰਘ ਕਾਦੇ ਲਈ ਅੱਜ ਤੁਸੀਂ ਪ੍ਰਦਰਸ਼ਨ ਕੀਤਾ ਹੈ ਆਪ ਦਾ ਵਿਰੋਧ ਕੀਤਾ ਕਿਸ ਵਾਸਤੇ ਕੀਤਾ ਅਸੀਂ ਗਾਈਆਂ ਤੋਂ ਪਾਣੀ ਤੋਂ ਤੰਗ ਆ ਹਰ ਜੀ ਤੂੰ ਤੰਗ ਬੈਠਿਆ ਸਾਡੀ ਵਾਹ ਹੀ ਕੋਈ ਸੁਣਦਾ ਆਈ ਹਾਂ ਅਰੇ ਆ ਗਏ ਸੋ ਬੋ ਕੇ ਹਾਂ ਇਹਨੂੰ ਕਹਿੰਦੇ ਕਰਜਾ ਜੈਨੂੰ ਹੱਡੀ ਉੱਤੇ ਕਹਿੰਦੇ ਸਰੂ ਕਹਿੰਦੇ ਇਹ ਹੋਰ ਕਾਦਾ ਸੱਦਾ ਹੈ ਇਸੇ ਕਰਕੇ ਸਦਾ ਵੀ ਸਿਵਰੇ ਨਹੀਂ ਬੰਦੇ ਗੈਨ ਕੀ ਕਹਿ ਕੇ ਕੀਆ ਤੁਹਾਨੂੰ ਉਹ ਬਸ ਲਾਰੇ ਸਭ ਲਾਰੇ ਲਾਂਦੇ ਨੇ ਜਲਦੀ ਬਸ ਕੋਈ ਪੱਟ ਗਿਆ ਲਾਰੇ ਲਾਂਦੇ ਗੱਲੀ ਬਾਤੀ ਕੱਢ ਗਿਆ 66 ਲੱਖ ਦਾ ਮਕਾਨ ਭਰਾ ਰਿਹਾ ਮੇਰੇ ਤੇ ਪਾਣੀ ਤੋਂ ਆਰਾ ਦੂਰੇ ਕਰ ਜਾਂਦਾ ਕੋਈ ਮਕਾਨ ਨਹੀਂ ਪਉਂਦਾ ਪਿਆ ਕੋਈ ਇੱਥੇ ਡਰਦਾ ਕੋਈ ਡਰਦਾ ਮਕਾਨ ਨਹੀਂ ਪਉਂਦਾ ਹਾਂਜੀ ਕੀ ਕਹਿਣਾ ਚਾਹੋਗੇ ਤੁਸੀਂ ਇਥੇ ਰਸਿਕੋ वैसे तो मेरा नाम देवकरणी कहना कहना चाहों गलिया पक्न चाहिए सी दे। देर होगी गलिया हर पर मेरे लक्ष्य ड्रामा कर कई मार के भी अड्डा गली बनूगी जी उस वक्त नहीं हजार रुपए मुर्दाबाद मुर्दाबाद जाके ਇਹ ਕਿ ਕਰ ਨੀ ਆਵਾਜ਼ ਨਹੀਂ ਜਰੂਰ ਕਰ ਮੈਂ ਕਿਹਾ ਸਾਡੀ ਸੜਕਾਂ ਦਾ ਪਲੀਜ਼ ਜਲਦੀ ਤੋਂ ਜਲਦੀ ਇਹ ਨਾਰਾ ਨਹੀਂ ਲਾਉਣ ਗਿਆ ਮੈਂ ਕਿ ਅੱਬੀ ਵੀ ਇਹ ਬੰਦੇ ਨਰਾਜ ਹੈ ਮੈਂ ਕਿਹਾ ਇਹ ਗਲੀਆਂ ਦਾ ਬੁਰਾ ਹਾਲਾਤ ਆ ਕਰਕੇ ਨਾਰਾ ਲਾਦੇ ਜ਼ਬਰਦਸਤੀ ਨਾਰਾ ਲਵਾਇਆ ਗਿਆ ਸੀ ਮੇਰੇ ਸਿੱਕੇ ਵੀ ਇਸ ਦਾ ਲੋਕਾਂ ਦੀ ਸੇਵਾ ਚ ਰਹਿਣੇ 24 ਘੰਟੇ ਸੇਵਾ ਸੇਵਾ ਕਰਾ ਦੀ ਅੱਡੀ ਇਸ ਮਸੇ 35 ਘਰ ਸੀ ਪਏ ਬੋਡੀ ਸੀ ਅੱਜ 200 ਘਰ ਪਿੰਕ ਸਿਟੀ ਦੇ ਪਏ ਬੋਡੀ 6 ਕਲੋਨੀਆਂ ਨਿਕਲੇ ਪਏ ਬੋਡੀ ਆ ਬੁਰਾ ਹਾਲ ਹੈ ਇਸ ਕਲੋਨੀ ਦਾ ਇਹ ਸਾਡਾ ਮਕਸਦ ਇੱਕ ਤਾਂ ਸ਼ਿਵਰ ਸਹੀ ਕਰਨ ਇੱਕ ਪੜ ਦਾ ਹੱਲ ਜ਼ਰੂਰ ਕੀਤਾ ਜਾਵੇ ਸਾਡੀ ਸੜਕਾਂ ਨਾ ਬਣਿਆ ਸਾਡੇ ਉਹਨੇ ਦੇ ਸਾਡੋ ਸਾਡੇ ਬੱਚੇ ਸਾਡੇ ਪ੍ਰੋਬਲਮ ਰੋਜ਼ ਸਾਡੇ ਸਵੇਰ ਤੋਂ ਕੰਮ ਸ਼ੁਰੂ ਹੁੰਦਾ ਹੈ ਹਾਂਜੀ ਮੈਡਮ ਨੇ ਸਾਨੂੰ ਪ੍ਰੋਸਾ ਦਿਵਾਇਆ ਕਿ ਉਹ ਜਲਦੀ ਤੋਂ ਜਲਦੀ ਉਹ ਉਹਨਾਂ ਨੇ ਲਿਖਿਆ ਹੈ ਆਪਣੇ ਪੇਜ ਤੇ ਕਿ ਉਹ ਜਲਦੀ ਤੋਂ ਜਲਦੀ ਪ੍ਰੋਬਲਮ ਨੂੰ ਸੋਲਵ ਕਰਨਗੇ ਪਰ ਉਹਨਾਂ ਦਾ ਵਿਸ਼ਵਾਸ ਉਦੋਂ ਤੱਕ ਨਹੀਂ ਹੋਣਾ ਨਾ ਜਿੰਨੀ ਤੱਕ ਸਾਡੀਆਂ ਸੜਕਾਂ ਦਾ ਹੱਲ ਨਹੀਂ ਹੁੰਦਾ ਪਲੀਜ਼ ਸੜਕ ਜਲਦੀ ਤੋਂ ਜਲਦੀ ਬਣਵਾਈ ਜਾਵੇ ਨਾਮ ਦੇ ਲੀਪ ਸੁਮਕਰ ਸਰ ਆ ਕੀ ਮਾਮਲਾ ਹੈ ਜੇਕਰ ਨਿਤਦਰ ਬੋਲ ਲਾਏ ਹੋਏ ਕਿ ਰਾਜ ਸਿੱਧਾਂਤ ਅੰਦਰ ਨਾਮ ਮਨਾ ਹੈ ਦੇਖੋ ਜੀ ਸਾਨੂੰ 2 ਸਾਲ ਹੋ ਗਏ ਸੀਵਰੇਜ ਬੋਰਡ ਦੇ ਆਪਦੇ ਦਫਤਰ ਚ ਜਦੋਂ ਦੀ ਸਰਕਾਰ ਬਣੀ ਹੈ ਸਾਡੇ ਸੀਵਰੇਜ ਦਾ ਪਾਣੀ ਇੰਨਾ ਬਾਹਰ ਹੈ ਮੱਛਰ ਖਾ ਰਿਹਾ ਹੈ ਬਿਮਾਰੀ ਫੈਲ ਰਿਹਾ ਹੈ ਅਸੀਂ ਇੰਨੇ ਦੁਖੀ ਹੋ ਕੇ 2 ਸਾਲਾਂ ਤੋਂ ਦੁਖੀ ਹੈ ਕਦੇ ਜਦੋਂ ਜਾਵੜੀ ਦਫਤਰ ਚ ਗੱਡੀ ਭੇਜ ਦਿੰਦੇ ਪਾਣੀ ਘੜ ਦਿੰਦੇ ਫਿਰ ਦੁਬਾਰਾ ਫੇਰ ਹੋ ਜਾਂਦਾ ਪਾਣੀ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਜਿਹੜੇ ਕਰਮਚਾਰੀ ਉਹ ਵੀ ਹੜਤਾਲ ਤੇ ਰਹੇ ਪਿਛਲੇ ਦਿਨਾਂ ਦੇ ਵਿੱਚ ਪਰ ਇਹ ਕਾਫੀ ਲੰਬੇ ਸਮੇਂ ਤੋਂ ਦਿੱਕਤ ਆ ਰਹੀ ਹੈ ਪਿਛਲੇ 2 ਸਾਲਾਂ ਤੋਂ ਦਿੱਕਤ ਆ ਰਹੀ ਹੈ ਜੀ ਪੂਰੀ ਪਹੁੰਚ ਕੀਤੀ ਹੈ ਜੀ ਇਹਨਾਂ ਦੇ ਦਫ਼ਤਰ ਵੀ ਜਾਂਦੇ ਰਿਹਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਡਿਮਾਂਡ ਅਸੀਂ ਇਹ ਜੋ ਗੜੀਆਂ ਦਾ ਸੀਵਰੇਜ ਦਾ ਮੇਨ ਸਾਡਾ ਸੀਵਰੇਜ ਦਾ ਸਾਡਾ ਸੀਵਰੇਜ ਦਾ ਸਿਸਟਮ ਸਹੀ ਕੀਤਾ ਜਾਵੇ ਤੇ ਗਲੀਆਂ ਦਾ ਹੱਲ ਕੀਤਾ ਜਿਹੜੀਆਂ ਗਲੀਆਂ ਕੱਚੀਆਂ ਵੀ ਉਹ ਪੱਕੀਆਂ ਕੀਤੀਆਂ ਜਾਂ। ਹਾਂ। ਮੈਂ ਬੋਟਾਂ ਦੇ ਵਿੱਚ ਲਗਾਤਾਰ ਬਿਸਕਾਰ ਵੀ ਕਰ ਰਹੇ ਹਾਂ ਜਾਂ ਫਿਰ ਕਿਸ ਤਰ੍ਹਾਂ ਦੀ ਮੰਗ ਰੱਖ ਰਹੇ। ਨਹੀਂ ਇੱਕ ਵਾਰੀ ਤਾਂ ਫਿਰ ਲੜਦੇ ਹੀ ਆ। ਉਸ ਤੋਂ ਬਾਅਦ ਦੇਖਾਂਗੇ ਕੀ ਜੇ ਸਾਡੀਆਂ ਮੰਗਾਂ ਪੂਰੀਆਂ ਹੋ ਗਈਆਂ ਫਿਰ ਤਾਂ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਅੱਗੇ ਵੀ ਸਾਥ ਦਿੱਤਾ ਇਹਨਾਂ ਦਾ ਤੇ ਗਾਂਵ ਵੀ ਸਾਥ ਦੇਣਾ। ਸਾਡੇ ਉਹਨੀ ਤੇਰਾ ਆਗੋਦ ਆਣਾ ਮੰਨੇ। ਉਸ ਵਾਰੀ ਤੋਂ ਅੱਜ ਆ ਰਹੇ ਨੇ। ਇਸ ਵਾਰੀ ਕੀ ਕਹੇਗਾ ਤੂੰ? ਆ ਰਹੇ ਨੇ ਉਸੇ ਸਮੱਸਿਆ ਕਰਕੇ ਆ ਰਹੇ ਨੇ। ਜਿੰਨੇ ਤੱਕ ਬੋਰਡ ਨਹੀਂ ਸੀ ਲੱਗੇ ਉਦੋਂ ਨਹੀਂ ਆਏ ਹੁਣ ਬੋਰਡ ਲੱਗੇ ਆ ਹੁਣ ਆ ਰਹੇ ਹਾਂ ਹਾਂਜੀ ਕੀ ਨਾਮ ਹੈ ਗੁਰਚਰਨ ਸਿੰਘ ਹੈ ਸਰ ਕੀ ਮੰਗ ਨੂੰ ਲੈ ਕੇ ਲਗਾਤਾਰ ਅੱਜ ਆਮਦੇ ਜੋ ਰਾਜਨੀਤਿਕ ਦਲ ਤੁਹਾਡੇ ਕੋਲ ਆ ਰਹੇ ਆ ਮੰਗ ਕੀ ਰੱਖ ਰਹੇ ਸਾਡੀ ਮੰਗੇ ਹੈ ਜੀ ਕਿ ਸੀਵਰੇਜ ਸਿਸਟਮ ਸਾਡਾ ਜਿਹੜਾ 2 ਸਾਲ ਤੋਂ ਬੜਾ ਖਰਾਬ ਪਿਆ ਹੈ ਜਦੋਂ ਦਫਤਰ ਜਾਂਦੇ ਆ ਤੇ ਸਾਨੂੰ ਕਹਿ ਦਿੰਦੇ ਆ ਵੀ ਵੱਡੀਆਂ ਪਾਈਪਾਂ ਪਾਣ ਕੇ ਜੀ ਤਾਂ ਤੁਹਾਡਾ ਮਸਲਾ ਹੱਲ ਹੋਏਗਾ ਇੱਕ ਵਾਰੀ ਭੇਜ ਦਿੰਦੇ ਗੱਡੀ ਪਾਣੀ ਦੇ ਦੋ ਗੱਡੀਆਂ ਕੱਢ ਲੈਂਦੇ ਐ ਦੂਸਰੇ ਦਿਨ ਪਾਣੀ ਫੇਰ ਉਸੇ ਤਰ ਆ ਜਾਂਦਾ ਤੇ ਪਾਈਪਾ ਹੁਣ ਸਾਨੂੰ ਪਤਾ ਨਹੀਂ ਪਾਊਗਾ ਕੌਣ ਪ੍ਰਸ਼ਾਸਨ ਕਹਿੰਦਾ ਜੀ ਜਦੋਂ ਗਰਾਂਟਾ ਹੀ ਪਾ ਦੇਾਂਗੇ ਹੁਣ ਆ ਗੁਰਦੁਆਰਾ ਸਾਹਿਬ ਵੀ ਨੇੜੇ ਨੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਗੁਰਦੁਆਰਾ ਸਾਹਿਬ ਐ ਸੰਗਤ ਨੂੰ ਆ ਜਾਂਦੇ ਵਿੱਚ ਦਿੱਕਤਾਂ ਕਿਵੇਂ ਦੇ ਸੰਗਤ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਜੀ ਸਾਡੀ ਆਮਦਨ ਅੰਦੀ ਘਟ ਗਈ ਗੁਰੂ ਘਰ ਦੀ ਸੰਗਤ ਆਉਂਦੀ ਹੈ ਮੂੰਹ ਤੇ ਪੱਲਾ ਲੈ ਕੇ ਆਉਂਦੀ ਹੈ ਤੇ ਸਾਨੂੰ ਨਿਵੋਸ਼ੀ ਵੀ ਹੁੰਦੀ ਇਸ ਗੱਲ ਦੀ ਕਿ ਧਾਰਮਿਕ ਸੰਸਥਾ ਹੋਵੇ ਏਡੀ ਵੱਡੀ ਜਿਹਦਾ ਨਾਂ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੇ ਰੱਖਿਆ ਹੋਵੇ ਤੇ ਉਹਦੇ ਅੱਗੇ ਇੰਨਾ ਚੱਕੜ ਹੋਵੇ ਤੇ ਪ੍ਰਸ਼ਾਸਨ ਧਿਆਨ ਨਾ ਦੇਵੇ ਸਾਨੂੰ ਇਸ ਗੱਲ ਦੀ ਬੜੀ ਨਿਵੋਸ਼ੀ ਹੈ ਤੇ ਅਸੀਂ ਲੈਂਟਰ ਪਾਉਣਾ ਤੇ ਲੈਂਟਰ ਪਾਉਣ ਵਾਸਤੇ ਵੀ ਸਾਡੇ ਕੋਲ ਮਾਇਆ ਨਹੀਂ ਇਕੱਠੀ ਹੋ ਰਹੀ ਕਿਉਂਕਿ ਸੰਗਤਾਂ ਦਾ ਹੁਣ ਜਨ ਘਟ ਗਿਆ ਤਾਂ ਕਿਵੇਂ ਦੇਖ ਦੋ ਰਾਜਨੀਤਿਆਂ ਦਾ ਜਦੋਂ ਤੁਸੀਂ ਬੋਰਡ ਲਾਇਆ ਵੀ ਆਉਣਾ ਬੰਦ ਆ ਤਾਂ ਉਸ ਤੋਂ ਬਾਅਦ ਰਾਜਨੀਤਿਆ ਨੇ ਸ਼ੁਰੂ ਹੋਏ ਅੱਜ ਕੱਲ ਅਸੀਂ ਬੋਰਡ ਲਾਏ ਬੜੇ ਦੁਖੀਰ ਦੇ ਨਾਲ ਵੀ ਅਸੀਂ ਵੋਟਾਂ ਪਾਈਆਂ ਵੋਟਾਂ ਪਉਣ ਤੋਂ ਬਾਅਦ ਵੀ ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਤੇ 2 ਸਾਲ ਹੋ ਗਏ ਕਿਸੇ ਨੇ ਸਾਡਾ ਧੰਨਵਾਦ ਵੀ ਨਹੀਂ ਕੀਤਾ ਵੀ ਵੋਟਾਂ ਪਾਈਆਂ ਇਹਨਾਂ ਨੇ ਚਲੋ ਧੰਨਵਾਦੀ ਕਰ ਦਈਏ ਤੇ ਕਿਸੇ ਨੇ ਬੰਗ ਤਾਂ ਸਾਡੀ ਸੁਣਨੀ ਕੀ ਸੀ ਤੇ ਫਿਰ ਇਸ ਕਰਕੇ ਸਾਨੂੰ ਮਜਬੂਰ ਨਾ ਸੀ ਬੋਰਡ ਲੋੜਾ ਪਰ ਇਹ ਤਾਂ ਕਹਿੰਦੇ ਸੀ ਪੰਜਾਬ ਸਰਕਾਰ ਢੋਡੇ ਦੀਵਾਰ ਹੈ ਪੰਜਾਬ ਸਰਕਾਰ ਦੀ ਆਏ ਜੇ ਨੀਤੀ ਤੁਹਾਡੇ ਨੂੰ ਕੋਈ ਦਿੱਕਤ ਨਹੀਂ ਆਉਂਦੀ ਤੁਹਾਡੇ ਘਰਾਂ ਦੇ ਵਿੱਚ ਆ ਕੇ ਹੱਲ ਕਿਤੇ ਜਾਂਦੇ ਹਾਂ ਹਾਂਜੀ ਹਾਂਜੀ ਉਹ ਕਹੀ ਜਾਂਦੇ ਜੀ ਪੰਜਾਬ ਸਰਕਾਰ ਕੋਲ ਖਜ਼ਾਨਾ ਬੜਾ ਭਰਿਆ ਹੈ ਭਗਵੰਤਬਾਨ ਜੀ ਕਹਿ ਰਹੇ ਆ ਪਰ ਪੰਜਾਬ ਸਰਕਾਰ ਤੋਂ ਮਰਾਈ ਮੰਤਰਖਾਨ ਤੇ ਮਿਲ ਨਹੀਂ ਰਹੀਆਂ ਤੇ ਕਹਿਣ ਨੂੰ ਤਾਂ ਜੋ ਵੀ ਮਰਜੀ ਕਹੀ ਜਾਵੇ ਜੀ ਅਗਲਾ ਉਹ ਤਾਂ ਉਹਨਾਂ ਦਾ ਮੂੰਹ ਆਪਣਾ ਜੋ ਮਰਜੀ ਕਹਿ ਸਕਦਾ ਹਾਂਜੀ ਨਹੀਂ ਚੱਲੀ ਉਹ ਮੇਟਾ ਸਾਰੀ ਐ ਡੇੜੀ ਹੈ ਤੇਰਾ ਨਾਂ ਕਿਤਰਾ ਨਾਂ ਆ ਬਰਨਾਲ ਆ ਲਾਈਨ ਤੇ ਗੱਲ ਕਰ ਮੇਮ ਕੀ ਨਾਮ ਹੈ ਤੁਹਾਡਾ ਹਾਂਜੀ ਮੇਰਾ ਨਾਮ ਸ਼ੀਨੂ ਹੈ ਸ਼ੀਨੂ ਪਟੇਝਾ ਅਸੀਂ ਪਿੰਕ ਪਿੰਕ ਸਿਟੀ ਦੇ ਰਹਿਣ ਵਾਲੇ ਆ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਪਲੀਜ਼ ਸਾਡੀ ਗਲੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਤੁਸੀਂ ਪਲੀਜ਼ ਇੰਨੇ ਵੱਲ ਨਿਗਾਹ ਮਾਰ ਕੇ ਦੇਖੋ ਇੰਨੇ ਮੱਖੀਆਂ ਮੱਛਰ ਤੇ ਇੰਨਾ ਸਾਨੂੰ ਇੰਨਾ ਪੋਲਿਊਸ਼ਨ ਹੈ ਕਿ ਸਾਡੇ ਬੱਚੇ ਬਿਮਾਰ ਹੋ ਜਾਂਦਾ ਪੂਰੇ ਆਸਾਰ ਚ ਤਾਂ ਮੇਰੀ ਇੱਕ ਮੇਰੀ ਇੱਕ ਖਾਸ ਬੇਨਤੀ ਹੈ ਸਾਰੇ ਗਲੀ ਵਾਸੀ ਅਸੀਂ ਸਾਰੇ ਮਿਲ ਕੇ ਸਾਰਿਆਂ ਨੇ ਅਸੀਂ ਬੇਨਤੀ ਕੀਤੀ ਹੈ ਪਲੀਜ਼ ਸਾਡੇ ਪ੍ਰੋਬਲਮ ਨੂੰ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਵੇ ਸਾਡੀ ਸੜਕ ਦਾ ਇੰਨਾ ਬੁਰਾ ਹਾਲ ਹੈ ਤੁਸੀਂ ਇਹ ਸੜਕ ਤੇ ਆ ਕੇ ਦੇਖੋ ਕਿ ਸਾਡੇ ਬੱਚੇ ਖੇਡ ਨਹੀਂ ਸਕਦੇ ਰੋਜ਼ ਸਾਡੇ ਬੱਚੇ ਐਨੇ ਪਰੇਸ਼ਾਨ ਹੁੰਦੇ ਆ ਰੋਜ਼ ਸਾਡੇ ਘਰਾਂ ਚੋਂ ਹਰੇਕ ਘਰ ਦੇ ਵਿੱਚੋਂ ਇੱਕ ਇੱਕ ਸੱਪ ਨਿਕਲਦਾ ਹੈ ਇਹ ਸਾਰੀ ਪ੍ਰੋਬਲਮ ਸੀ ਵੀ ਜੋਤੋਂ ਇੰਨੇ ਪ੍ਰੋਬਲਮ ਫੇਸ ਕਰ ਰਹੇ ਆ ਅਸੀਂ ਕਾਫੀ ਟਾਈਮ ਤੋਂ ਮੈਡਮ ਨੂੰ ਰੋਜ਼ ਮੰਨਤਾ ਕਰ ਰਹੇ ਆ ਅਸੀਂ ਮੈਡਮ ਨੂੰ ਮੰਨਤਾ ਕਰ ਰਹੇ ਆ ਕਿ ਸਾਡੀ ਪਲੀਜ਼ ਆ ਸਾਡੀ ਸੜਕ ਦਾ ਹੱਲ ਕੀਤਾ ਜਾਵੇ ਕਿਉਂਕਿ ਪਹਿਲੇ ਉਹਨਾਂ ਨੂੰ ਕੀ ਐਸ਼ਵਾਸ ਸਾਨੂੰ ਮੈਮ ਨੇ assurance ਦਿੱਤਾ ਹੈ ਲਿਖਿਆ ਕਿ ਸਟਰੀਟ ਨੰਬਰ ਜਿਹੜੀ 5 ਹੈ ਸਾਡੀ ਗਲੀ ਆ ਪਿੰਕ ਸਿਟੀ ਉਹਦਾ ਹੱਲ 6-7 ਮਹੀਨਿਆਂ ਦੇ ਵਿੱਚ ਜਲਦੀ-ਦਲਦੀ ਕੀਤਾ ਜਾਏਗਾ ਬਟ ਫਿਰ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਮੈਡਮ ਨੂੰ ਦੁਬਾਰਾ ਹੀ ਬੇਨਤੀ ਕਰਦੀ ਆ ਕਿ ਸਾਡੀ ਪ੍ਰੋਬਲਮ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਕੱਲ ਬੈਨਰ ਲਗਾਏ ਗਏ ਸੀ ਰਾਜਨੀਤੀ ਕਰਾ ਕੇ ਸਿਆਣਾ ਮਨਾਏ ਪਰ ਅੱਜ ਉਹ ਆਏ ਨੇ ਕਿ assurance ਦਿੱਤਾ ਨਾਰੇ ਵੀ ਲਵਾ ਕੇ ਗਏ ਨੇ ਆਮ ਆਦਮੀ ਪਾਰਟੀ ਕੀ ਆਮ ਆਦਮੀ ਪਾਰਟੀ ਦੇ ਸਾਨੂੰ ਵਿਸ਼ਵਾਸ ਹੈ ਪਰ ਵਿਸ਼ਵਾਸ ਉਦੋਂ ਤੱਕ ਕਾਇਮ ਰਹੇਗਾ ਜਦੋਂ ਤੱਕ ਸਾਡਾ ਸਾਡੀ ਮਸਲਾ ਹੱਲ ਹੋਏਗਾ ਜਿੰਨੀ ਤੱਕ ਸਾਡੀ ਪ੍ਰੋਬਲਮ ਨਹੀਂ ਸੋਲਵ ਹੁੰਦੀ ਮਹੀਨੇ ਟਿਕਲੇ ਵੋਟਾਂ ਲੈ ਕੇ ਹੋ ਜਾਣਗੇ ਹਾਂਜੀ 8 ਮਹੀਨੇ ਬਹੁਤ ਜ਼ਿਆਦਾ ਟਾਈਮ ਹੈ ਹਾਂਜੀ ਪ੍ਰੇਰ ਕਰੋ ਕੀ ਕਹਿਣਾ ਚਾਹੋਗੇ ਅਸੀਂ ਤਾਂ ਕਹਿੰਦੇ ਹਾਂ ਇੱਕ ਸਾਡਾ ਪਾਣੀ ਦੀ ਹੱਲ ਕਰੋ ਇੱਕ ਸੀਵਰ ਦਾ ਕਰੋ ਤੀਜਾ ਸਾਨੂੰ ਚੌਂਕੀਦਾਰ ਦਿਓ ਝਾੜੂ ਵਾਲਾ ਦਿਓ ਪਾਣੀ ਦਾ ਵੀ ਕਰੋ ਜਦੋਂ ਅਸੀਂ ਵਾਟਰ ਬਾਕਸ ਸੀ ਬੀਪੀਆਂਾਂ ਚੱਲਦੀਆਂ ਸਾਨੂੰ ਅੰਦਰ ਨਹੀਂ ਵੜਨ ਦਿੰਦੇ ਹਾਂ ਤਾਂ ਇਹਦੀ ਵੀ ਕਾਫੀ ਪ੍ਰੋਬਲਮ ਚੱਲ ਰਹੀ ਹੈ ਸਾਡੇ ਪਲੀਜ਼ ਸਾਡੇ ਗਲੀਆਂ ਦਾ ਜਿਹੜਾ ਪਾਣੀ ਆਂਦਾ ਹੈਗਾ ਹਾਂਜੀ ਬੀਪੀਆਂ ਨੂੰ ਅੰਦਰ ਨਹੀਂ ਵੜਨ ਦਿੰਦੇ ਨਾ ਵਾਟਰ ਬਾਕਸ ਚ ਚੱਲ ਗਿਆ ਤਾਂ ਪਰ ਉਹ ਤਾਂ ਕਹਿੰਦੇ ਲੋਕਾਂ ਦੀ ਸਰਕਾਰ ਹੈ ਉਹ ਕਹਿੰਦੇ ਲੋਕਾਂ ਦੀ ਸਰਕਾਰ ਹੈ ਲੋਕਾਂ ਦੀ ਸਰਕਾਰ ਹੈ ਅਸੀਂ ਉਹਨਾਂ ਤੇ ਵੋਟ ਨਹੀਂ ਪਾਣੀ ਨਹੀਂ ਪਾਣੀ ਪਰ ਉਹ ਤਾਂ ਤੁਹਾਡੇ ਕੋਲ ਅੱਜ 1000 ਰੁਪਏ ਦਾ ਲਾਂਚ ਦੇ ਕੇ ਮਰਦਾ ਬਾਦ ਮਰਦਾ ਬਾਦ ਪਰ ਕੋਈ ਉਹਨਾਂ ਦੇ ਮੂੰਹ ਤੇ ਨਹੀਂ ਆਇਆ ਮਰਦਾ ਬਾਦ ਕੀ ਹੈ ਕੀ ਹੈ ਕੀ ਹੈ ਮੈਂ ਦੁੱਖੇ ਜਾ ਕੇ ਕੀ ਆ ਕਿ ਕਦੇ ਨੀ ਆਵਾਜ਼ ਨਹੀਂ ਪਹੁੰਚੀ ਸਾਡੀ ਆਵਾਜ਼ ਦਾ ਪਹਿਲਾਂ ਦੱਸੋ ਨਹੀਂ ਪਹਿਲਾਂ ਸਾਡੀ ਸੜਕਾਂ ਦਾ ਹੱਲ ਜਲਦੀ ਸੜਕਾਂ ਮੇਰੇ ਕੋਲ ਸਾਡੀ ਸੜਕਾਂ ਦਾ ਪਲੀਜ਼ ਜਲਦੀ ਤੋਂ ਜਲਦੀ ਵੇਖਿਆ ਇਹ ਨਾਅਰੇ ਨਹੀਂ ਲਾਉਣਗੀਆਂ ਮੈਂ ਕਿ ਅੱਬੀ ਵੀ ਇਹ ਬੰਦੇ ਨਰਾਜ ਹੈ ਮੈਂ ਕਿਹਾ ਇਹ ਗਲੀਆਂ ਦਾ ਬੁਰਾ ਹਾਲਤ ਆ ਕਰਕੇ ਨਾਅਰੇ ਲਾਦੇ ਜ਼ਬਰਦਸਤੀ ਨਾਲ ਲਵਾਇਆ ਗਿਆ ਸੀ ਮੇਰੇ ਸੀ ਕਿ ਇਸਦਾ ਲੋਕਾਂ ਦੀ ਸੇਵਾ ਚ ਰਹਿਣਾ 24 ਘੰਟੇ ਸੇਵਾ ਸੇਵਾ ਕਰੀ ਕਮੇਟੀ ਧੱਕੇ ਖਾ ਖਾ ਕੇ ਇਸ ਤਾਂ ਮਰ ਗਏ ਮੱਕੜ ਸਾਹਿਬ ਨੂੰ ਘਟ ਘਟ 20 ਵਾਰ ਕੀ ਇੱਥੇ ਆ ਪੈਪਾ ਪਾ ਕੇ ਬਰਬਰ ਦੀਆਂ ਤੇ ਬੁਰਾ ਹਾਲ ਕਰ ਰੱਖਿਆ ਮੱਕੜ ਸਾਹਿਬ ਨੇ ਉਹ ਤੁਹਾਡੇ ਤੁਹਾਡੇ ਸਾਡੀ ਇਸ ਸਮੱਸਿਆ 35 ਘਰ ਸੀ ਪੈਪਾ ਪਾਡੀ ਸੀ ਅੱਜ 200 ਘਰ ਪਿੰਕ ਸਿਟੀ ਦੇ ਪੈਪਾ ਪਾਡੀ 6 ਕਲੋਨੀਆਂ ਨਿਕਲੇ ਪੈਪਾ ਪਾਡੀ ਆ ਬੁਰਾ ਹਾਲ ਆਈ ਇਸ ਕਲੋਨੀ ਦਾ ਹੈ ਸਾਡਾ ਮਕਸਦ ਇੱਕ ਤਾਂ ਸ਼ਿਵਰ ਸਹੀ ਕਰਨ ਇੱਕ ਪਣ ਜ਼ਰੂਰ ਕੀਤਾ ਜਾਵੇ ਪਲੀਜ਼ ਸਾਡੀ ਸੜਕਾਂ ਨਾ ਬਣੀਆਂ ਸਾਡੇ ਉਹਨੇ ਦੇ ਸਾਡੋ ਸਾਡੇ ਬੱਚੇ ਸਾਡੇ ਪ੍ਰੋਬਲਮ ਰੋਜ਼ ਸਾਡੇ ਸਵੇਰ ਤੋਂ ਕੰਮ ਸ਼ੁਰੂ ਹੁੰਦਾ ਹੈ ਹਾਂਜੀ ਮੈਡਮ ਨੇ ਸਾਨੂੰ ਭਰੋਸਾ ਦਿਵਾਇਆ ਕਿ ਉਹ ਜਲਦੀ ਤੋਂ ਜਲਦੀ ਉਹ ਉਹਨਾਂ ਨੇ ਲਿਖਿਆ ਆਪਣੇ ਪੇਜ ਤੇ ਕਿ ਉਹ ਜਲਦੀ ਤੋਂ ਜਲਦੀ ਪ੍ਰੋਬਲਮ ਨੂੰ ਸੋਲਵ ਕਰਨਗੇ ਪਰ ਉਹਨਾਂ ਦਾ ਵਿਸ਼ਵਾਸ ਉਦੋਂ ਤੱਕ ਨਹੀਂ ਹੋਣਾ ਨਾ ਜਿੰਨੀ ਤੱਕ ਸਾਡੀਆਂ ਸੜਕਾਂ ਦਾ ਹਾਲ ਨਹੀਂ ਹੁੰਦਾ ਪਲੀਜ਼ ਸੜਕ ਜਲਦੀ ਤੋਂ ਜਲਦੀ ਬਣਵਾਈ ਜਾਵੇ ਕਾਲੀਆਂ ਵਾਲੇ ਬਣੀ ਸੀ ਘਰ ਸੀਵਰ ਸਾਰਾ ਬਾਦਲ ਸਾਹਿਬ ਨੇ ਪਾਇਆ ਹੋਰ ਕਿਹੜੀ ਸਰਕਾਰ ਨੇ 5 ਸਾਲ ਕਾਂਗਰਸ ਦਾ ਕੀ ਉਹਨੇ ਗੱਖ ਨਹੀਂ ਕੀਤਾ 2 ਸਾਲ ਇਹਨਾਂ ਨੇ ਲਾਤੇ ਇਹਨਾਂ ਨੇ ਗੱਖ ਨਹੀਂ ਕੀਤਾ ਸਾਡੀ ਗਲੀ ਸਰਕਾਰ ਪਾਣੀ ਨਹੀਂ ਖੜਦਾ ਸੀ ਕਲੋਨੀ ਚ ਕੋਈ ਬੀਬੀਆਂ ਪੈਣਾ ਖੜੀਆਂ ਕਹਿਦਾ ਪਾਣੀ ਖੜਦਾ ਸੀ ਗਲੀ ਚ ਕਿਸੇ ਗਲੀ ਚ ਕੱਲ ਤੋਂ ਬਾਅਦ ਇਹ ਰਾਜਨੀਤੀ ਵਾਲਿਆਂ ਦਾ ਬੰਦ ਹੋ ਗਿਆ ਹਾਂ ਕੱਲ ਤੋਂ ਬਾਅਦ ਰਾਜਨੀਤੀ ਦਲਦਾਨਾ ਤੇ ਬੰਦ ਸੀਗਾ ਪਰ ਅੱਜ ਆਏ ਆ ਬੇਟਾ ਮਹੱਲੇ ਨੇ ਸਹਿਮਤੀ ਕਰਕੇ ਸੱਦੇ ਆ ਕੋਈ ਕੰਮ ਨਹੀਂ ਹੋਇਆ ਅੱਗੇ ਵਾਸਤੇ ਕੀ ਕਰੋਗੇ ਅੱਗੇ ਵਾਸਤੇ ਕੀ ਕਰੋਗੇ